ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ 8 ਸਾਲ ਬਾਅਦ ਭਾਈ ਸੰਤੋਖ ਸਿੰਘ ਜੀ ਦਾ ਜਨਮ ਇਸ ਨਗਰ ਪਿੰਡ ਨੂਰਦੀ ਵਿੱਚ। ਮਾਪਿਆਂ ਦੇ ਮਨ 'ਚ ਬੜਾ ਚਾਅ ਸੀ ਕਿ ਸਾਡਾ ਜਿਹੜਾ ਬੇਟਾ ਵਾ, ਉਹ ਕੋਈ ਵਧੀਆ ਉੱਚ ਸਿੱਖਿਆ ਜਿਹੜੀ ਆ ਉਹ ਪ੍ਰਾਪਤ ਕਰ ਸਕੇ। ਹਰਮੰਦਰ ਸਾਹਿਬ ਦੇ ਜਿਹੜਾ ਮੁੱਖ ਦਰਵਾਜ਼ਾ ਵਾ, ਜਿਹੜਾ ਜਦੋਂ ਪੁਲ ਲੰਘ ਕੇ ਆਪਾਂ ਜਾਂਦੇ ਵਾਂ, ਉਹਦੇ ਤੇ ਉਹ ਲਿਖਿਆ ਹੋਇਆ ਇਹ ਗੱਲ। ਜੀ। ਇਸ ਵਾਸਤੇ ਭਾਈ ਸਾਹਿਬ ਨੂੰ, ਭਾਈ ਸੰਤੋਖ ਸਿੰਘ ਜੀ ਨੂੰ ਉਹਨਾਂ ਦਾ ਵਿਦਿਆਰਥੀ ਜਿਹੜਾ ਵਾ ਬਣਾ ਦਿੱਤਾ ਗਿਆ। ਔਰ ਭਾਈ ਸਾਹਿਬ ਨੇ ਬਹੁਤ ਸਮਾਂ ਰਹਿ ਕੇ ਉਹਨਾਂ ਦੇ ਕੋਲ ਬ੍ਰਿਜ ਭਾਸ਼ਾ, ਸੰਸਕ੍ਰਿਤ, ਹਿੰਦੀ ਤੇ ਹੋਰ ਅਨੇਕਾਂ ਭਾਸ਼ਾਵਾਂ ਦਾ ਜਿਹੜਾ ਗਿਆਨ ਪ੍ਰਾਪਤ ਕੀਤਾ। ਭਾਈ ਸਾਹਿਬ ਨੂੰ ਜਿਹੜੇ ਵੀ ਗ੍ਰੰਥ ਜਿੱਥੋਂ ਜਿੱਥੋਂ ਵੀ ਲੋੜ ਪਈ, ਭਾਈ ਉਦੈ ਸਿੰਘ ਨੇ ਮੰਗਵਾ ਕੇ ਉਹਨਾਂ ਨੂੰ ਦਿੱਤੇ। ਖੁਦ ਵੀ ਭਾਈ ਸਾਹਿਬ ਜਾਣਕਾਰੀ ਲੈਣ ਵਾਸਤੇ ਵੱਖ ਵੱਖ ਥਾਵਾਂ ਤੇ ਦਸਾਂ ਪਾਤਸ਼ਾਹਾਂ ਦੇ ਇਤਿਹਾਸ ਵਾਸਤੇ ਗਏ। ਇਹ ਜੋੜ ਮੇਲੇ ਤੋਂ ਪਹਿਲਾਂ ਘੱਟੋ ਘੱਟ 15-20 ਦਿਨ ਪਹਿਲਾਂ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਜਿਹੜੀ ਵਾ ਸੰਗਤਾਂ ਨੂੰ ਰਾਤ ਦੇ ਸਮੇਂ ਜਿਹੜੀ ਆ, ਰਾਤ ਦੇ ਦੀਵਾਨ ਦੇ ਵਿੱਚ ਸਰਵਣ ਕਰਵਾਈ ਜਾਂਦੀ ਆ।
ਜੀ। ਨੌਜਵਾਨ ਪੀੜ੍ਹੀ ਆ, ਹਾਂਜੀ। ਇਹ ਇਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਕਿਉਂ ਗਿਆਨ ਕਿੱਥੋਂ, ਘਾਟ ਕਿੱਥੇ ਰਹਿ ਗਈ? ਕਿਉਂ ਪ੍ਰਚਾਰ ਦੀ ਘਾਟ ਹੈ ਜਾਂ ਕੀ ਗੱਲ ਕੀ ਆ, ਜਿਹੜਾ ਭਾਈ ਸੰਤੋਖ ਸਿੰਘ ਏਡੇ ਮਹਾਨ ਕਵੀ ਹੋਏ, ਜਿਹਨਾਂ ਦਾ ਮਤਲਬ ਕੋਈ ਜ਼ਿਕਰ ਨਹੀਂ ਗਾਂਹ ਕੀਤਾ ਗਿਆ ਵੀ?
ਚਲੋ ਸਾਡੇ ਪਿੰਡ ਕੋਈ ਫਰਜ਼ ਕਰ ਲਓ ਕਿ ਕੋਈ ਪਿੰਡ ਇਹੋ ਜਿਹਾ ਵਾ ਕਿ ਦੂਜੇ ਪਿੰਡ ਮੇਲਾ ਲੱਗ ਰਿਹਾ ਵਾ, ਕੋਈ ਜੋੜ ਮੇਲਾ ਮਨਾ ਰਿਹਾ ਤੇ ਅਸੀਂ ਕਿਉਂ ਨਹੀਂ ਮਨਾ ਰਹੇ? ਤਾਂ ਉਹ ਇਸ ਫਰਜ਼ੀ ਤੌਰ ਤੇ ਜਿਹੜੇ ਵਾ ਉਹ ਉਹਨਾਂ ਨੇ ਗੁਰਦੁਆਰੇ ਕਾਇਮ ਕੀਤੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ ਸੰਤੋਖ ਸਿੰਘ ਜੀ, ਜਿਨ੍ਹਾਂ ਦਾ ਸਿੱਖ ਇਤਿਹਾਸ ਵਿੱਚ ਬੜਾ ਵੱਡਾ ਯੋਗਦਾਨ ਆ, ਜਿਨ੍ਹਾਂ ਨੇ ਮਹਾਨ ਗ੍ਰੰਥਾਂ ਦੀ ਰਚਨਾਵਾਂ ਕੀਤੀਆਂ, ਅੱਜ ਉਹਨਾਂ ਦੇ ਪਿੰਡ ਪਹੁੰਚੇ ਆ ਨੂਰਦੀ ਵਿੱਚ। ਨੂਰਦੀ ਪਿੰਡ ਦਾ ਵੀ ਇੱਕ ਬੜਾ ਵੱਡਾ ਇਤਿਹਾਸ ਆ, ਉਹ ਅਸੀਂ ਸਾਂਝ ਨਾਲ ਬਾਅਦ 'ਚ ਪਾਵਾਂਗੇ, ਲੇਕਿਨ ਅੱਜ ਅਸੀਂ ਗੱਲ ਕਰਾਂਗੇ ਭਾਈ ਸੰਤੋਖ ਸਿੰਘ ਦੇ ਜੀਵਨ ਬਾਰੇ। ਸਾਡੇ ਨਾਲ ਇਸ ਟਾਈਮ ਤੇ ਮੌਜੂਦ ਨੇ ਮਾਸਟਰ ਅਵਤਾਰ ਸਿੰਘ ਜੀ, ਜੋ ਇਸ ਪਿੰਡ ਦੇ ਵਸਨੀਕ ਨੇ। ਆਓ ਫਤਿਹ ਸਾਂਝ ਪਾਉਂਦੇ ਆ ਤੇ ਨਾਲ ਜਾਣਕਾਰੀ ਲਵਾਂਗੇ ਭਾਈ ਸੰਤੋਖ ਸਿੰਘ ਬਾਰੇ। ਮਾਸਟਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਸਮਾਂ ਦੇਣ ਦਾ ਜੀ। ਤੇ ਅਸੀਂ ਆਪਣੇ ਦਰਸ਼ਕਾਂ ਦਾ ਸਾਂਝਾ ਕਰਨਾ ਚਾਹੁੰਦੇ, ਕਿਉਂਕਿ ਇਸ ਪਿੰਡ ਦਾ ਬੜਾ ਵੱਡਾ ਇਤਿਹਾਸ ਹੈ।
ਠੀਕ।
ਇੱਕ ਇਤਿਹਾਸ ਬਾਰੇ ਵੀ ਤੇ ਭਾਈ ਸੰਤੋਖ ਸਿੰਘ ਜੀਵਨ ਬਾਰੇ ਸਾਨੂੰ ਸਾਡੇ ਦਰਸ਼ਕਾਂ ਜੀ ਸਾਂਝ ਪਾਇਓ ਜੀ।
ਅਰਜ਼ ਇਸ ਤਰ੍ਹਾਂ ਜੀ ਕਿ ਜਿੱਥੋਂ ਤੱਕ ਮਹਾਕਵੀ ਭਾਈ ਸੰਤੋਖ ਸਿੰਘ ਦਾ ਜਾਂ ਉਹਨਾਂ ਦੇ ਜੀਵਨ ਦਾ ਸੰਬੰਧ ਹੈਗਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ 8 ਸਾਲ ਬਾਅਦ ਭਾਈ ਸੰਤੋਖ ਸਿੰਘ ਜੀ ਦਾ ਜਨਮ ਇਸ ਨਗਰ ਪਿੰਡ ਨੂਰਦੀ ਵਿੱਚ ਸਤੰਬਰ 1788 ਈਸਵੀ ਨੂੰ ਪਿਤਾ ਦੇਵਾ ਸਿੰਘ ਔਰ ਮਾਤਾ ਰਾਜ ਦੇਵੀ ਦੀ ਕੁੱਖ ਤੋਂ ਛੀਂਬਾ ਖਾਨਦਾਨ ਦੇ ਵਿੱਚ ਗੋਤ ਕਲੀਰ ਦੇ ਵਿੱਚ ਜਨਮ ਹੋਇਆ ਉਹਨਾਂ ਦਾ।
ਜੀ।
ਔਰ ਉਹਨਾਂ ਨੇ ਬਚਪਨ ਦਾ ਸਮਾਂ ਜਿਹੜਾ ਵਾ ਇੱਥੇ ਗੁਜ਼ਾਰਿਆ। ਉਹਨਾਂ ਦੇ ਦਾਦਾ ਜੀ ਦਾ ਨਾਮ ਸਰਦਾਰ ਗੁਲਾਬ ਸਿੰਘ ਸੀ।
ਜੀ।
ਔਰ ਉਸ ਤੋਂ ਬਾਅਦ ਮਾਪਿਆਂ ਦੇ ਮਨ 'ਚ ਬੜਾ ਚਾਅ ਸੀ ਕਿ ਸਾਡਾ ਜਿਹੜਾ ਬੇਟਾ ਵਾ, ਉਹ ਕੋਈ ਵਧੀਆ ਉੱਚ ਸਿੱਖਿਆ ਜਿਹੜੀ ਆ ਉਹ ਪ੍ਰਾਪਤ ਕਰ ਸਕੇ। ਤੇ ਭਾਈ ਸਾਹਿਬ ਦੇ ਚਾਚਾ ਜੀ ਸਰਦਾਰ ਰਾਮ ਸਿੰਘ ਜੀ, ਜਿਹੜੇ ਕਿ ਅੰਮ੍ਰਿਤਸਰ ਬਾਜ਼ਾਰ ਬਾਈ ਸੇਵਾ ਦੇ ਵਿੱਚ, ਬੁਰਜ ਗਿਆਨੀਆਂ ਦੇ ਵਿੱਚ ਰਿਹਾਇਸ਼ ਰੱਖਦੇ ਸੀ। ਭਾਈ ਦੇਵਾ ਸਿੰਘ ਜੀ ਨੇ ਆਪਣੇ ਪੁੱਤਰ ਨੂੰ ਉਹਨਾਂ ਦੇ ਕੋਲ ਭੇਜ ਦਿੱਤਾ ਔਰ ਉਹਨਾਂ ਦੀ ਪੜ੍ਹਾਈ ਵਾਸਤੇ ਗਿਆਨੀ ਸੰਤ ਸਿੰਘ ਜੀ, ਜਿਹੜੇ ਕਿ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸੀ ਉਸ ਟਾਈਮ ਤੇ, ਔਰ ਜਿਨ੍ਹਾਂ ਨੇ ਸ਼ੇਰੇ ਪੰਜਾਬ ਨੇ ਜੋ ਵੀ ਸੇਵਾ ਹਰਿਮੰਦਰ ਸਾਹਿਬ ਦੀ ਸੋਨੇ ਤੇ ਸੰਗਮਰਮਰ ਦੀ ਕਰਵਾਈ ਹੈ, ਉਹ ਗਿਆਨੀ ਸੰਤ ਸਿੰਘ ਜੀ ਦੇ ਕੋਲੋਂ ਕਰਵਾਈ ਹੈ।
ਸਟਾਪ ਕਰ। ਮਾੜਾ ਜੀ।
ਔਰ ਜਿਹਦਾ ਇੱਕ ਸ਼ਿਲਾ ਲੇਖ ਜਿਹੜਾ ਵਾ ਹਰਿਮੰਦਰ ਸਾਹਿਬ ਦੇ ਜਿਹੜਾ ਮੁੱਖ ਦਰਵਾਜ਼ਾ ਵਾ, ਜਿਹੜਾ ਜਦੋਂ ਪੁਲ ਲੰਘ ਕੇ ਆਪਾਂ ਜਾਂਦੇ ਵਾਂ, ਹਾਂਜੀ। ਉਹਦੇ ਤੇ ਉਹ ਲਿਖਿਆ ਹੋਇਆ ਇਹ ਗੱਲ।
ਜੀ।
ਔਰ ਗਿਆਨੀ ਸੰਤ ਸਿੰਘ ਜੀ ਆਪਣੇ ਸਮੇਂ ਦੇ ਬਹੁਤ ਮਹਾਨ ਵਿਦਵਾਨ ਸੀ ਔਰ ਅਨੇਕਾਂ ਭਾਸ਼ਾਵਾਂ ਦੇ ਉਹ ਗਿਆਤਾ ਸਨ। ਇਸ ਵਾਸਤੇ ਭਾਈ ਸਾਹਿਬ ਨੂੰ, ਭਾਈ ਸੰਤੋਖ ਸਿੰਘ ਜੀ ਨੂੰ ਉਹਨਾਂ ਦਾ ਵਿਦਿਆਰਥੀ ਜਿਹੜਾ ਵਾ ਬਣਾ ਦਿੱਤਾ ਗਿਆ। ਔਰ ਭਾਈ ਸਾਹਿਬ ਨੇ ਬਹੁਤ ਸਮਾਂ ਰਹਿ ਕੇ ਉਹਨਾਂ ਦੇ ਕੋਲ ਬ੍ਰਿਜ ਭਾਸ਼ਾ, ਸੰਸਕ੍ਰਿਤ, ਹਿੰਦੀ ਤੇ ਹੋਰ ਅਨੇਕਾਂ ਭਾਸ਼ਾਵਾਂ ਦਾ ਜਿਹੜਾ ਗਿਆਨ ਪ੍ਰਾਪਤ ਕੀਤਾ।
ਹਾਂਜੀ।
ਵਿਦਿਆ ਦੀ ਜਿਹੜੀ ਪ੍ਰਾਪਤੀ ਜਦੋਂ ਹੋ ਗਈ, ਤਾਂ ਭਾਈ ਸਾਹਿਬ ਜਿਹੜੇ ਵਾ ਉਹਨਾਂ ਨੂੰ ਰਾਜਾ ਭਾਈ ਊਧੇ ਸਿੰਘ ਜੀ ਕੈਥਲ ਨਿਵਾਸੀ ਜਿਹੜੇ ਸਨ, ਉਹਨਾਂ ਨੇ ਆਪਣੇ ਕੋਲ ਬੁਲਾ ਲਿਆ, ਕਿਉਂਕਿ ਭਾਈ ਸਾਹਿਬ, ਰਾਜਾ ਊਧੇ ਸਿੰਘ ਜਿਹੜੇ ਸਨ, ਗੁਰਮਤਿ ਦੇ ਬੜੇ ਧਾਰਨੀ ਸਨ ਔਰ ਇਤਿਹਾਸ ਦੇ ਬੜਾ ਗਿਆਤਾ ਸਨ।
ਹਾਂਜੀ।
ਉਹ ਚਾਹੁੰਦੇ ਸਨ ਕਿ ਕੋਈ ਇਹੋ ਜਿਹਾ ਵਿਦਵਾਨ ਮਿਲੇ ਜਿਹੜਾ ਦਸਾਂ ਪਾਤਸ਼ਾਹੀਆਂ ਦਾ ਮੁਕੰਮਲ ਜਿਹੜਾ ਇਤਿਹਾਸ ਵਾ, ਉਹ ਜਿਹੜਾ ਵਾ ਕਲਮਬੰਦ ਕਰਕੇ ਇੱਕ ਗ੍ਰੰਥ ਦੇ ਰੂਪ ਦੇ ਵਿੱਚ ਸਾਨੂੰ ਦੇਵੇ।
ਜੀ।
ਇਹ ਸੇਵਾ ਜਿਹੜੀ ਸੀ, ਰਾਜਸੀ ਸ਼ਰਨ ਦੇ ਕੇ ਭਾਈ ਸਾਹਿਬ ਨੂੰ ਭਾਈ ਊਧੇ ਸਿੰਘ ਨੇ ਆਪਣੇ ਕੋਲ ਇੱਕ ਵਧੀਆ ਮਕਾਨ ਜਿਹੜਾ ਅੱਜ ਵੀ ਮੌਜੂਦ ਹੈ ਕੈਥਲ ਦੇ ਵਿੱਚ, ਉਹ ਉਹਨਾਂ ਨੂੰ ਰਿਹਾਇਸ਼ ਵਾਸਤੇ ਦੇ ਦਿੱਤਾ। ਔਰ ਉਹਨਾਂ ਦੇ ਗੁਜ਼ਾਰੇ ਵਾਸਤੇ ਜਿਹੜੀ ਸਾਰੀ ਮਾਲੀ ਇਮਦਾਦ ਜਿਹੜੀ ਸੀ ਉਹਨਾਂ ਨੂੰ ਦੇਣੀ ਕਰਤੀ। ਭਾਈ ਸਾਹਿਬ ਨੂੰ ਜਿਹੜੇ ਵੀ ਗ੍ਰੰਥ ਜਿੱਥੋਂ ਜਿੱਥੋਂ ਵੀ ਲੋੜ ਪਈ, ਭਾਈ ਊਧੇ ਸਿੰਘ ਨੇ ਮੰਗਵਾ ਕੇ ਉਹਨਾਂ ਨੂੰ ਦਿੱਤੇ। ਖੁਦ ਵੀ ਭਾਈ ਸਾਹਿਬ ਜਾਣਕਾਰੀ ਲੈਣ ਵਾਸਤੇ ਵੱਖ ਵੱਖ ਥਾਵਾਂ ਤੇ ਦਸਾਂ ਪਾਤਸ਼ਾਹਾਂ ਦੇ ਇਤਿਹਾਸ ਵਾਸਤੇ ਗਏ।
ਜੀ।
ਔਰ 10 ਸਾਲ ਲਗਾਤਾਰ ਜਿਹੜਾ ਵਾ ਉਹਨਾਂ ਨੇ ਇਹ ਅਣਥੱਕ ਮਿਹਨਤ ਕਰਕੇ ਗੁਰਪ੍ਰਤਾਪ ਸੂਰਜ ਗ੍ਰੰਥ, ਜਿਹੜਾ ਕਿ 6000 ਸਫ਼ੇ ਦਾ ਬੇਮਿਸਾਲ ਗ੍ਰੰਥ ਹੈ, ਔਰ ਜਿਹਦਾ ਮੁਕੰਮਲ ਨਾਮ ਗੁਰਪ੍ਰਤਾਪ ਸੂਰਜ ਗ੍ਰੰਥ ਜੀ ਹੈ, ਉਹ ਉਹਨਾਂ ਨੇ ਤਿਆਰ ਕੀਤਾ।
ਜੀ।
ਉਸ ਤੋਂ ਬਾਅਦ ਭਾਈ ਊਧੇ ਸਿੰਘ ਜੀ ਦੇ ਮਨ ਵਿੱਚ ਬੜਾ ਚਾਅ ਸੀ ਔਰ ਉਹਨਾਂ ਨੇ ਸਵਾ ਸਾਲ ਭਾਈ ਸਾਹਿਬ ਤੋਂ ਇਸ ਗ੍ਰੰਥ ਦੀ ਜਿਹੜੀ ਆ ਕਥਾ ਜਿਹੜੀ ਆ ਆਪਣੇ ਇੱਕ ਆਸਨ ਤੇ ਬਹਿ ਕੇ ਜਿਹੜੀ ਆ ਉਹ ਸਰਵਣ ਕੀਤੀ। ਗੁਰਪ੍ਰਤਾਪ ਸੂਰਜ ਗ੍ਰੰਥ ਤੋਂ ਇਲਾਵਾ ਭਾਈ ਸਾਹਿਬ ਨੇ ਟੀਕਾ ਗਰਭ ਗੰਜਨੀ ਜੋ ਜਪੁਜੀ ਸਾਹਿਬ ਦਾ ਟੀਕਾ ਵਾ, ਹਾਂਜੀ। ਉਹਨਾਂ ਨੇ ਉਹ ਵੀ ਲਿਖਿਆ। ਤੁਲਸੀ ਰਮਾਇਣ ਦਾ ਟੀਕਾ ਕੀਤਾ, ਨਾਨਕ ਪ੍ਰਕਾਸ਼ ਤੇ ਹੋਰ ਕਈ ਗ੍ਰੰਥ ਜਿਹੜੇ ਵਾ ਉਹਨਾਂ ਨੇ ਲਿਖੇ, ਜਿਹੜੇ ਕਿ ਅਜ ਕੁਝ ਦੁਰਲੱਭ ਵੀ ਹੋ ਗਏ ਆ। ਔਰ ਗੁਰਪ੍ਰਤਾਪ ਸੂਰਜ ਗ੍ਰੰਥ ਸਾਹਿਬ ਦੀ ਐਸਾ ਇੱਕ ਮਹਾਨ ਰਚਨਾ ਹੈ ਭਾਈ ਸਾਹਿਬ ਦੀ, ਜਿਹੜੀ ਕਿ ਭਾਰਤ ਨਹੀਂ, ਪੰਜਾਬ ਨਹੀਂ, ਬਲਕਿ ਦੁਨੀਆ ਦੇ ਜਿਹੜੇ ਜਿੱਥੇ ਜਿੱਥੇ ਸਿੱਖ ਨਾਮ ਲੇਵਾ ਰਹਿੰਦੇ ਆ, ਉਹ ਉਹਨਾਂ ਨੂੰ ਜਿਹੜੇ ਵਾ, ਉਹਨਾਂ ਦੀ ਕਥਾ ਜਿਹੜੀ ਆ ਉੱਥੇ ਜਿਹੜੀ ਆ ਕੀਤੀ ਜਾਂਦੀ ਆ। ਔਰ ਬੜੇ ਚਾਅ ਦੇ ਨਾਲ ਜਿਹੜੇ ਵਾ ਕਥਾ ਸੁਣਦੇ ਆ। ਔਰ ਸਾਡੀ ਗੁਰਦੁਆਰਾ ਮਹਾਕਵੀ ਭਾਈ ਸੰਤੋਖ ਸਿੰਘ ਯਾਦਗਾਰ ਕਮੇਟੀ 1952 ਤੋਂ ਹੀ ਉਹਨਾਂ ਦਾ ਜਿਹੜਾ ਵਾ ਜਨਮ ਦਿਹਾੜਾ ਜਿਹੜਾ ਵਾ, ਜਿਹੜਾ ਕਿ ਹੁਣ ਘੱਟੋ ਘੱਟ 3 ਰੋਜ਼ਾ ਹੁੰਦਾ ਵਾ। ਔਰ ਉਸ ਤੋਂ ਬਾਅਦ ਇਹ ਜੋੜ ਮੇਲੇ ਤੋਂ ਪਹਿਲਾਂ ਘੱਟੋ ਘੱਟ 15-20 ਦਿਨ ਪਹਿਲਾਂ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਜਿਹੜੀ ਵਾ ਸੰਗਤਾਂ ਨੂੰ ਰਾਤ ਦੇ ਸਮੇਂ ਜਿਹੜੀ ਆ, ਰਾਤ ਦੇ ਦੀਵਾਨ ਦੇ ਵਿੱਚ ਸਰਵਣ ਕਰਵਾਈ ਜਾਂਦੀ ਆ। ਜੀ। ਔਰ ਇਸੇ ਤਰ੍ਹਾਂ ਹੀ ਹੋਰ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ ਉਹਨਾਂ ਦੀ ਜਿਹੜੀ ਕਥਾ ਨਿੱਤ ਜਿਹੜੀ ਆ ਪਟਨਾ ਸਾਹਿਬ ਤੋਂ ਇਸੇ ਟੀਵੀ ਰਾਹੀਂ ਆਪਾਂ ਰੋਜ਼ ਵੇਖਦੇ ਹਾਂ, ਉਹ ਉਹਨਾਂ ਦੀ ਕਥਾ ਜਿਹੜੀ ਆ ਸਰਵਣ ਜਿਹੜੀ ਆ ਸੰਗਤਾਂ ਕਰਦੀਆਂ ਵਾ। ਔਰ ਇਸ ਤੋਂ ਬਾਅਦ ਇਸ ਪਿੰਡ ਦਾ ਨਾਂ ਜਿਹੜਾ ਵਾ, ਇਹ ਪੁਰਾਤਨ ਨਾਮ ਜਿਹੜਾ ਵਾ, ਉਹ ਪੁਰਾਤਨ ਨਾਮ ਨੂਰਦੀਨ ਤੇ ਨੂਰਦੀਨ ਤੋਂ ਵਿਗੜ ਕੇ ਨੂਰਦੀ ਬਣਿਆ। ਔਰ ਸਾਡੀ ਗੁਰਦੁਆਰਾ ਮੈਨੇਜਿੰਗ ਕਮੇਟੀ, ਜਿਹਦਾ ਨਾਮ ਮਹਾਕਵੀ ਭਾਈ ਸੰਤੋਖ ਸਿੰਘ ਯਾਦਗਾਰ ਕਮੇਟੀ ਹੈ, ਉਹਨਾਂ ਨੇ, ਉਹਨਾਂ ਦੇ ਪ੍ਰਧਾਨ ਸਰਦਾਰ ਗਿਆਨੀ ਖਜ਼ਾਨ ਸਿੰਘ ਜੀ ਦੇ ਉਦਮ ਦੇ ਨਾਲ 1952 ਤੋਂ ਇਸ ਨਗਰ ਦਾ ਨਾਂ ਭਾਈ ਸੰਤੋਖ ਸਿੰਘ ਦੇ ਨਾਂ ਤੇ ਭਾਰਤ ਸਰਕਾਰ ਦੇ ਕੋਲੋਂ ਤਬਦੀਲ ਕਰਵਾ ਕੇ ਨੂਰਦੀ ਤੋਂ ਹੁਣ ਜਿਹੜਾ ਮਾਲ ਦੇ ਕਾਗਜ਼ਾਂ ਦੇ ਵਿੱਚ ਇਹਦਾ ਨਾਂ ਪਿੰਡ ਕਿਲ੍ਹਾ ਕਵੀ ਸੰਤੋਖ ਸਿੰਘ ਦੇ ਨਾਂ ਵਜੋਂ ਜਾਣਿਆ ਜਾਂਦਾ ਵਾ।
ਜੀ, ਜੀ।
ਬੇਸ਼ੱਕ ਪੁਰਾਤਨ ਨਾਮ ਉਹ ਅਸੀਂ ਬਰੈਕਟ ਵਿੱਚ ਲਿਖ ਦਿੰਦੇ ਹਾਂ, ਪਰ ਹੁਣ ਮੌਜੂਦਾ ਨਾਂ ਜਿਹੜਾ ਵਾ, ਵਰਤਮਾਨ ਨਾਮ ਜਿਹੜਾ ਵਾ, ਪਿੰਡ ਕਿਲ੍ਹਾ ਕਵੀ ਸੰਤੋਖ ਸਿੰਘ ਹੀ ਹੈ। ਜੀ। ਹਾਂਜੀ।
ਤੇ ਇਹਨਾਂ ਦੇ, ਮਾਸਟਰ ਜੀ, ਫਿਰ ਇਹਨਾਂ ਦੇ ਪਰਿਵਾਰ 'ਚ, ਭਾਈ ਸੰਤੋਖ ਸਿੰਘ ਦੇ, ਹਾਂਜੀ। ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈਗਾ ਇਹਨਾਂ ਦੇ?
ਭਾਈ ਸਾਹਿਬ ਦਾ ਜਿਹੜਾ ਵਿਆਹ ਸੀ, ਜਗਾਧਰੀ ਦੇ ਰਹਿਣ ਵਾਲੇ ਬੀਬੀ ਰਾਮ ਕੌਰ ਜੀ ਦੇ ਨਾਲ ਹੋਇਆ ਔਰ ਉਹਨਾਂ ਦੇ ਕੁੱਖ ਤੋਂ ਚਾਰ ਲੜਕੇ, ਅਨਿਰੁੱਧ ਸਿੰਘ, ਨਛੱਤਰ ਸਿੰਘ ਤੇ ਉਹਨਾਂ ਦੀ ਦੋ ਬੇਟੀਆਂ ਸੀ, ਬੀਬੀ ਮੇਮਨ ਕੌਰ, ਮਾਨ ਕੌਰ। ਉਹ ਚਾਰ ਬੇਟੇ ਤੇ ਦੋ ਬੇਟੀਆਂ ਹੋਈਆਂ ਉਹਨਾਂ ਦੀਆਂ। ਔਰ ਉਹਨਾਂ ਦਾ ਜਿਹੜੇ ਬੇਟੇ ਅੱਜ ਕੱਲ੍ਹ ਉਹ ਪਟਿਆਲੇ ਦੇ ਵਿੱਚ ਰਿਹਾਇਸ਼ ਰੱਖ ਰਹੇ ਆ। ਕਦੀ ਕਦੀ ਉਹ ਇੱਥੇ ਸਾਡੇ ਕੋਲ ਇਸ ਪਿੰਡ ਦੇ ਵਿੱਚ ਆਏ ਆ, ਪਰ ਕਾਫੀ ਸਮਾਂ ਹੋ ਗਿਆ ਕਿ ਉਹਨਾਂ ਦਾ ਦਰਸ਼ਨ ਜਿਹੜਾ ਹੁਣ ਨਹੀਂ ਹੋਇਆ। ਸਾਡੀ ਯਾਦਗਾਰ ਕਮੇਟੀ ਜਿਹੜੀ ਆ, ਉਹ ਇਸ ਗੱਲ ਦੀ ਯਤਨਸ਼ੀਲ ਹੈਗੀ ਆ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਸੰਪਰਕ ਕਰਕੇ ਉਹਨਾਂ ਦੇ ਨਾਲ ਰਾਬਤਾ ਜਿਹੜਾ ਕਾਇਮ ਕੀਤਾ ਜਾਵੇ ਔਰ ਛੇਤੀ ਕਰਾਂਗੇ ਵੀ।
ਸ਼੍ਰੋਮਣੀ ਕਮੇਟੀ ਵੱਲੋਂ ਮਤਲਬ ਕੋਈ ਉਪਰਾਲਾ ਨਹੀਂ ਕੀਤਾ ਗਿਆ, ਜਿਸ ਤਰ੍ਹਾਂ ਇਹਨਾਂ ਦੀਆਂ ਰਚਨਾਵਾਂ ਬੜੀਆਂ ਵੱਡੀਆਂ ਵਾ, ਬੜੇ ਵੱਡੇ ਗ੍ਰੰਥ ਲਿਖੇ ਆ, ਲੇਕਿਨ ਕਿਤੇ ਨਾਂ ਨਹੀਂ ਨਾ, ਜ਼ਿਕਰ ਨਹੀਂ ਕਿਤੇ ਆਉਂਦਾ ਭਾਈ ਸੰਤੋਖ ਸਿੰਘ ਜੀ ਦਾ।
ਇੱਕ ਮਿੰਟ, ਤੁਸੀਂ ਜਿਹੜੀ ਉਹਨਾਂ ਦੀ ਰਚਨਾਵਾਂ ਦੇ ਪ੍ਰਕਾਸ਼ਨਾਂ ਬਾਰੇ ਗੱਲ ਕੀਤੀ ਆ, ਭਾਈ ਸੰਤੋਖ ਸਿੰਘ ਜਿਹੜਾ ਗੁਰਪ੍ਰਤਾਪ ਸੂਰਜ ਗ੍ਰੰਥ ਜਿਹੜਾ ਇਹ اوہناں نے ਲਿਖਿਆ ਵਾ، ਬੇਮਿਸਾਲ ਗ੍ਰੰਥ ਹੈ ਦਸਾਂ ਪਾਤਸ਼ਾਹਾਂ ਦੇ ਜੀਵਨ ਦੇ ਬਾਰੇ। ਹਾਂਜੀ। ਗਿਆਨੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਪਦਮ ਭੂਸ਼ਣ, ਉਹਨਾਂ ਨੇ ਆਪਣੀ ਪ੍ਰੈਸ ਤੋਂ ਪਹਿਲੀ ਵਾਰ, ਵਜ਼ੀਰ ਹਿੰਦ ਪ੍ਰੈਸ ਉਹਨਾਂ ਦੀ ਪ੍ਰੈਸ ਦਾ ਨਾਂ ਸੀ, ਹਾਂਜੀ। ਉੱਥੋਂ ਚਾਰ ਵਾਲੀਅਮ ਦੇ ਵਿੱਚ ਇਹ ਪਹਿਲਾਂ ਗ੍ਰੰਥ ਛਪਿਆ ਵਾ। ਔਰ ਉਸ ਤੋਂ ਬਾਅਦ ਅੱਜ ਜਿਹੜੀ ਮੌਜੂਦਾ ਹਾਲਤ ਵਿੱਚ ਇਹ 14 ਵਾਲੀਅਮ ਵਿੱਚ ਮਿਲਦਾ ਵਾ, ਜਿਹੜੇ ਕਿ ਸਾਡੇ ਪ੍ਰਚਾਰਕ ਸਾਹਿਬਾਨ ਜਿਹੜੇ ਆ ਨਾ, ਉਹਨਾਂ ਤੋਂ ਇਕੱਠਾ ਕਰਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੁਣ ਇਸ ਗੱਲ ਦਾ ਥੋੜ੍ਹਾ ਜਿਹਾ ਬੀੜਾ ਚੁੱਕਿਆ ਵਾ ਕਿ ਉਹਨਾਂ ਦੇ ਘੱਟੋ ਘੱਟ ਪੰਜਵੀਂ ਪਾਤਸ਼ਾਹੀ ਤੱਕ ਜਿਹੜਾ ਵਾ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਕੁਝ ਵਾਲੀਅਮ ਜਿਹੜੇ ਵਾ ਉਹਨਾਂ ਨੇ ਲਿਖੇ ਗਿਆ, ਡਾਕਟਰ ਕਿਰਪਾਲ ਸਿੰਘ ਦੇ ਸਹਾਇਤਾ ਦੇ ਨਾਲ ਉਹਨਾਂ ਨੇ ਪ੍ਰਕਾਸ਼ਿਤ ਵੀ ਕੀਤੇ ਆ। ਔਰ ਸਾਡੇ ਗੁਰਦੁਆਰਾ ਕਮੇਟੀ ਦੇ ਕੋਲ ਉਹ ਕੁਝ ਵਾਲੀਅਮ ਜਿਹੜੇ ਵਾ ਪਿੱਛੇ ਹੀ ਮੰਗਵਾ ਕੇ ਲਾਇਬ੍ਰੇਰੀ ਦੇ ਵਿੱਚ ਰੱਖੇ ਵੀ ਹੋਏ ਆ।
ਤੇ ਮਾਸਟਰ ਜੀ, ਜਿਹੜੀ ਸਾਡੀ ਪੀੜ੍ਹੀ ਆ, ਨੌਜਵਾਨ ਪੀੜ੍ਹੀ ਆ, ਹਾਂਜੀ। ਇਹ ਇਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਕਿਉਂ ਗਿਆਨ ਕਿੱਥੇ, ਘਾਟ ਕਿੱਥੇ ਰਹਿ ਗਈ? ਕਿਉਂ ਪ੍ਰਚਾਰ ਦੀ ਘਾਟ ਹੈ ਜਾਂ ਕੀ ਗੱਲ ਕੀ ਆ, ਜਿਹੜਾ ਭਾਈ ਸੰਤੋਖ ਸਿੰਘ ਏਡੇ ਮਹਾਨ ਕਵੀ ਹੋਏ, ਜਿਹਨਾਂ ਦਾ ਮਤਲਬ ਕੋਈ ਜ਼ਿਕਰ ਨਹੀਂ ਗਾਂਹ ਕੀਤਾ ਗਿਆ ਕੋਈ?
ਵੇਖੋ ਜੀ, ਜਿਹੜੀ ਮੌਜੂਦਾ ਵਰਤਮਾਨ ਜਿਹੜੀ ਪੰਜਾਬ ਦੀ ਹਾਲਤ ਵਾ, ਬੜੀ ਨਿੱਘਰੀ ਤੇ ਤਰਸਯੋਗ ਹੈਗੀ ਆ। ਸਾਡੇ ਨੌਜਵਾਨ ਪੀੜ੍ਹੀ ਨੂੰ ਸਿਵਾਏ ਮਤਲਬ ਆ ਐਸ਼ੋ ਇਸ਼ਰਤ ਦੇ ਮੈਂ ਕਹੂੰਗਾ ਕਿ ਉਸ ਤੋਂ ਬਾਅਦ ਉਹ ਕੁਝ ਨਹੀਂ ਕਰਨ ਨੂੰ ਤਿਆਰ ਹੈਗੇ। ਕੋਈ ਚੰਦ ਜਿਹੜੇ ਵਿਦਿਆਰਥੀ ਹੈ, ਬੰਦੇ ਆ, ਉਹ ਇਸ ਵਾਰ ਕੋਈ ਰੁਚੀ ਵਿਖਾ ਰਹੇ ਆ, ਪਰ ਬਹੁਤੇ ਜਿਹੜੇ ਵਾ ਨਸ਼ਿਆਂ ਵਿੱਚ ਗਲਤਾਨ ਹੋ ਕੇ ਰਹਿ ਗਏ ਆ ਔਰ ਜਿਹੜਾ ਐਸ਼ੋ ਇਸ਼ਰਤ ਦੇ ਵਿੱਚ ਜਾਂ ਉਹਨਾਂ ਨੂੰ ਮੋਬਾਈਲ ਤੋਂ ਹੀ ਵਿਹਲ ਨਹੀਂ ਮਿਲਦਾ ਸਾਰੀ ਦਿਹਾੜੀ, ਔਰ ਇਸ ਗੱਲ ਤੋਂ ਹੀਣੇ ਹੋ ਗਏ ਆ, ਜਿਹੜੀ ਕਿ ਇੱਕ ਬਹੁਤ ਹੀ ਮੰਦਭਾਗੀ ਗੱਲ ਆ। ਜੇ ਕਿ ਉਹ ਐਡਾ ਵੱਡਾ ਸਾਡਾ ਭਾਰਤ ਦਾ, ਪੰਜਾਬ ਦਾ, ਖਾਸ ਕਰਕੇ ਤਰਨਤਾਰਨ ਜ਼ਿਲ੍ਹੇ ਦਾ ਔਰ ਪਿੰਡ ਨੂਰਦੀ ਦਾ ਐਡਾ ਮਹਾਨ ਕਵੀ ਹੋਵੇ, ਉਹਨਾਂ ਦੀਆਂ ਮਹਾਨ ਰਚਨਾਵਾਂ ਜਿਹੜੀਆਂ ਜਿਨ੍ਹਾਂ ਦਾ ਕਥਾ ਬਾਹਰ ਵਿਦੇਸ਼ਾਂ ਵਿੱਚ ਵੀ ਹੁੰਦੀ ਹੋਵੇ, ਪਰ ਇਹ ਦੀਵੇ ਥੱਲੇ ਹਨੇਰੇ ਵਾਲੀ ਗੱਲ ਆ ਕਿ ਉਹ ਇਸ ਗੱਲ ਤੋਂ ਅਣਜਾਣ ਆ ਔਰ ਇਹ ਬਹੁਤ ਹੀ ਕੋਈ ਚੰਗੀ ਗੱਲ ਨਹੀਂ, ਮਾੜੀ ਗੱਲ ਹੈਗੀ ਆ ਔਰ ਆਪਣੇ ਵਿਰਸੇ ਤੋਂ ਦੂਰ ਜਾ ਰਿਹਾ।
ਹੋਣਾ ਕੀ ਚਾਹੀਦਾ ਸੀ? ਕਿੱਦਾਂ ਸਰਕਾਰ, ਜਿੱਦਾਂ ਕਿੱਦਾਂ ਸ਼੍ਰੋਮਣੀ ਕਮੇਟੀ ਆ ਜਾਂ ਸਾਡੀਆਂ ਧਾਰਮਿਕ ਜਥੇਬੰਦੀਆਂ ਵਾ, ਕੀ ਹੋਣਾ ਚਾਹੀਦਾ? ਜਿਹੜੀਆਂ ਸਾਡੀਆਂ ਇਹ ਮਹਾਨ ਕਵੀ ਆ, ਜਿਹੜੀਆਂ ਇਹਨਾਂ ਦੀਆਂ ਰਚਨਾਵਾਂ ਵਾ, ਇਹ ਲਾਇਬ੍ਰੇਰੀਆਂ 'ਚ ਰੱਖਣੀਆਂ ਚਾਹੀਦੀਆਂ ਵਾ ਕਿ ਜਾਂ ਲੋਕਾਂ ਨੂੰ ਅਵੇਅਰ ਕਰਾਉਣਾ ਚਾਹੀਦਾ ਵਾ ਵੀ?
ਦੇਖੋ, ਇਹਦੇ ਬਾਰੇ ਜੋ ਤੁਸੀਂ ਪ੍ਰਸ਼ਨ ਕੀਤਾ, ਬਹੁਤ ਵਧੀਆ ਗੱਲ ਕੀ ਆ ਕਿ ਸ਼੍ਰੋਮਣੀ ਕਮੇਟੀ ਜਿੰਨਾ ਪ੍ਰਚਾਰ ਕਰ ਰਹੀ ਆ, ਇਹਦੇ ਵਿੱਚ ਕੋਈ ਅਤਕਥਨੀ ਨਹੀਂ ਕਿ ਉਹ ਨਹੀਂ ਕਰ ਰਹੀ, ਕਰ ਰਹੀ ਆ, ਪਰ ਇਸ ਤੋਂ ਵੱਧ ਹੋਣਾ ਚਾਹੀਦਾ ਵਾ। ਔਰ ਇਹ ਘੱਟੋ ਘੱਟ ਹਰ ਲਾਇਬ੍ਰੇਰੀ ਜਿਹੜੀ ਆ, ਉਹਦੇ ਵਿੱਚ ਇਹਨਾਂ ਦੇ ਜਿਹੜੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਮੁਕੰਮਲ ਜਿਹੜਾ ਵਾ ਗ੍ਰੰਥ ਦੇ ਵਾਲੀਅਮ ਜਿਹੜੇ ਵਾ ਉਹ ਹੋਣੇ ਚਾਹੀਦੇ ਆ। ਤਾਂ ਕਿਉਂਕਿ ਇਹ ਇਤਿਹਾਸ, ਕਿਉਂਕਿ ਗੁਰਪ੍ਰਤਾਪ ਸੂਰਜ ਗ੍ਰੰਥ ਹੀ ਇੱਕ ਐਸਾ ਗ੍ਰੰਥ ਆ ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਮੁਕੰਮਲ ਜਿਹੜਾ ਵਾ ਇਤਿਹਾਸ, ਸਾਨੂੰ ਹੋਰ ਕਿਸੇ ਵੀ ਹਿਸਟਰੀ ਦੇ ਸਰੋਤ ਤੋਂ ਨਹੀਂ ਮਿਲਦਾ, جیہڑا ایتھوں ملدا وا۔ تے اس کر کے ਹਿਸਟਰੀ ਦੇ ਵਿਦਿਆਰਥੀਆਂ ਨੂੰ جیہڑا وا، خاص کر ਕੇ ਸਾਹਿਤ ਦੇ ਵਿਦਿਆਰਥੀਆਂ ਨੂੰ ایہہ جیہڑا میں کہوں گا ضرور پڑھنا چاہیدا وا۔ اور اوہ توں ایہناں ساڈے اتہاسک ورثے توں جیہڑا وا بہت تگڑی سیدھ لے کے جانو ہو سکدے آ۔
ماسٹر جی، ساڈے پنجاب چ بہت سارے ایہو جیہے گردوارے جیہڑے اتہاسک آ، پر جیہڑے اتہاس نال جڑے، جیہڑے سورج پرکاش گرنتھ وچ درج ہیگے آ، اوہ وی ہیگے، جیہدے وچ جتھوں آپاں حوالہ دے دیندے وی ایہدا جیہڑا ذکر آ، جداں کوئی گردوارا صاحب آ، اوہدا ذکر کیتا جاندا وی ایہہ جیہڑا گردوارا صاحب آ، ایہدا ذکر جیہڑا وا سورج پرکاش گرنتھ وچ وی آ۔ لیکن زیادہ اتہاسک گردوارے جنہاں نوں ایویں نال جوڑیا گیا وا۔
اوہ تاں ہے، کیونکہ جیہڑا دا کوئی اتہاس نہیں گا یا کوئی معمولی اوہ اپنی نا شہرت دکھاؤن واسطے قائم کیتے گئے آ۔ تے چلو ساڈے پنڈ کوئی فرض کر لو کہ کوئی پنڈ ایہو جیہا وا کہ دوجے پنڈ میلہ لگ رہیا وا، کوئی جوڑ میلہ منا رہیا تے اسیں کیوں نہیں منا رہے؟ تاں اوہ اس فرضی طور تے جیہڑے وا اوہ اوہناں نے گردوارے قائم کیتے آ، جیہڑے کہ ایہہ غلط گل ہیگی آ اور ایہہ بھلیکھا پا رہے وا ساڈے آؤن والی پیڑھی نوں وی اوہ ایہنوں ایہہ اصلی سمجھ بیٹھے آ۔ پچھے جیہے گیانی خزان سنگھ جیہڑے ساڈے مڈھلے پردھان ہوئے یادگار کمیٹی دے، اوہناں نے بھائی سنتوکھ سنگھ دے بارے اک مکمل اک کتاب چھاپی سی۔ اوہدے وچ ساری پوری اوہناں دے جیون دی کتھا ہیگی آ سنکھیپ روپ وچ۔ اور اوہناں نے، بھائی صاحب نے ایہہ اوہدے وچ ذکر کیتا وا کہ جنم پنڈ دے دو شہید ناں ਦੇ ਹੈਡਿੰਗ ہیٹھاں بابا بوتا سنگھ، گرجا سنگھ دا، اوہناں دی شہیدی دا ذکر ہیگا وا۔ جنہاں دا جیہڑا شہیدی ستھان وا، ساڈے قلعہ کوی سنتوکھ سنگھ توں، نگر توں ترن تارن نوں جائیے تے ایہہ 1.5 کلومیٹر دی وتھ تے ہی اوہناں دا شہیدی ستھان آؤندا وا۔ اور جنہاں نے خان بہادر زکریا خان ਦੇ ਰਾਜ ਦੇ ਸਮੇਂ ਲਾਹੌਰ ਦਰਬਾਰ ਦਾ ਗਵਰਨਰ ਸੀ اس ਟਾਈم the, اور اوہدے سمیں اوہناں نے اپنا محصول گرایا وا، حکومت نوں خبردار کیتا کہ تسیں ایہہ سمجھ لیا وا کہ سکھاں دا اسیں بی ناس کرتا وا اور ایتھے کوئی اوہناں دا کھرا کھوج جیہڑا مٹا دتا گیا وا، پر اوہناں نے حکومت نوں خبردار کرن واسطے، اوہنوں چیلنج کرن واسطے اوہناں نے اوتھے سڑک تے محصول گرایا سی۔ اور اوہدے جدوں محصول دے کے جا رہے سی تاں حکومت نوں ایہدا کوئی سنیہا نہ پہنچا، تاں اخیر اوہناں نے اک چٹھی لکھی۔ اور چٹھی دے شبد ہیگے سی، چٹھی لکھے سنگھ بوتا، ہتھ ہے موٹا سوٹا، توں ہے نالائق کھوتا، تیتھوں راج نہیں ہوتا، آنا لایا گڈا، ٹکا لایا کھوتا، آکھنا بھابی خانو، یوں کہے سنگھ بوتا۔ ایہہ شبد سی ایہہ اس چٹھی دے، جیہڑی خان بہادر زکریا خان نوں ونگار بھری اوہناں لکھی سی۔ اور اس چٹھی توں بعد ہی جلال دین نے آ کے اوہناں نوں ایتھے 300 جوان اپنے لیا کے اور بے مثال اوہناں دا اس ٹاکرا کیتا بھائی بابا بوتا سنگھ گرجا سنگھ نے، جیہڑے پنڈ نوشہرے پڑھانے دے رہن والے سی، جیہڑا پنڈ پاکستان دے وچ رہ گیا ساڈا۔
جی جی۔
ਔਰ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਸਿੰਘ ਸੀ ਬਾਬਾ ਬੋਤਾ ਸਿੰਘ, ਉਹ ਸੰਧੂ ਗੋਤ ਦਾ ਜ਼ਮੀਂਦਾਰ ਸੀ ਔਰ ਗਰਜਾ ਸਿੰਘ ਉਹ ਰੰਗਰੇਟੇ ਦਲ ਦਾ, ਭਾਵ ਕਿ ਮਜ਼੍ਹਬੀ ਸਿੰਘਾਂ ਦਾ, ਉਹ ਉਸ ਖਾਨਦਾਨ ਵਿੱਚੋਂ ਸੀ। ਔਰ ਦੋਵਾਂ ਨੇ ਆਪਣੀ ਬੇਮਿਸਾਲ ਜਿਹੜੀ ਆ ਆਪਣੇ ਇੱਥੇ ਬਹਾਦਰੀ ਨਾਲ ਲੜ ਕੇ, ਟਾਕਰਾ ਕਰਕੇ ਸ਼ਹੀਦੀ ਪ੍ਰਾਪਤ ਕੀਤੀ ਹੈ। ਉਹਨਾਂ ਦਾ ਸ਼ਹੀਦੀ ਸਥਾਨ ਬਾਹਰ ਸੜਕ ਦੇ ਉੱਤੇ ਜਿਹੜਾ ਬਾਬਾ ਇੱਕ ਆਪਣਾ
ਗੁਰਦੁਆਰਾ ਸਾਹਿਬ ਬਣਾਇਆ।
ਆਪਣਾ ਬਾਬਾ ਜਗਤਾਰ ਸਿੰਘ ਜੀ, ਉਹ ਉੱਥੋਂ ਦੀ ਸੇਵਾ ਜਿਹੜੀ ਨਿਭਾ ਰਹੇ ਆ। ਔਰ ਉਹ ਬੜਾ ਸ਼ਾਨਦਾਰ ਜਿਹੜਾ ਸ਼ਹੀਦੀ ਸਥਾਨ ਉਹਨਾਂ ਦਾ ਕਾਇਮ ਹੈਗਾ ਵਾ।
ਮਾਸਟਰ ਜੀ, ਅਗਰ ਕਿਸੇ ਨੇ ਪੰਜਾਬ ਚੋਂ ਕਿਸੇ ਬਾਹਰੋਂ ਕਿਸੇ ਨੇ ਇੱਥੇ ਪਹੁੰਚਣਾ ਹੋਵੇ, ਉਹਨਾਂ ਦਾ ਐਡਰੈਸ ਕੀ ਇੱਥੋਂ ਦਾ, ਕਿੱਦਾਂ ਲੱਭ ਸਕਦਾ ਗੁਰਦੁਆਰਾ ਸਾਹਿਬ? ਕਿਉਂਕਿ ਬੜਾ ਮਹਾਨ ਇਤਿਹਾਸ ਹੈ ਇੱਥੋਂ ਦਾ ਪਿੰਡ ਦਾ, ਤੇ ਉਹਨਾਂ ਗੁਰਦੁਆਰਾ ਬਣਾ ਕਿੱਥੇ ਪਹੁੰਚ ਸਕਦਾ?
ਵੇਖੋ ਜੀ, ਭਾਰਤ ਦੇ ਕਿਸੇ ਵੀ ਕੋਨੇ ਤੋਂ ਆਉਣਾ ਹੋਵੇ, ਵਿਦੇਸ਼ ਤੋਂ ਵੀ ਆਉਣਾ ਹੋਵੇ ਜਾਂ ਕਿਸੇ ਹੋਰ ਪੰਜਾਬ ਦੇ ਜ਼ਿਲ੍ਹੇ ਤੋਂ ਆਉਣਾ ਹੋਵੇ, ਤੇ ਜਿਹੜਾ ਇਸ ਨਗਰ ਨੂੰ ਨਹੀਂ ਜਾਣਦੇ ਕਿ ਉਹ ਕਿੱਥੇ ਲੋਕੇਟ ਕਰਦਾ ਵਾ?
ਹਾਂਜੀ।
ਤਾਂ ਇਹਦਾ ਸਿੱਧਾ ਜਵਾਬ ਹੈਗਾ ਵਾ ਕਿ ਪਹਿਲਾਂ ਤਰਨਤਾਰਨ ਸਾਹਿਬ ਆਇਆ ਜਾਵੇ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਤੋਂ ਆਉਣਾ, ਤਰਨਤਾਰਨ ਆਓ, ਤਰਨਤਾਰਨ ਤੋਂ 6 ਕਿਲੋਮੀਟਰ ਦੀ ਦੂਰ ਤੇ ਪੱਛਮ ਦੀ ਬਾਹੀ ਇਹ ਜਿਹੜਾ ਵਾ ਨਗਰ ਕਿਲ੍ਹਾ ਕਵੀ ਸੰਤੋਖ ਸਿੰਘ ਹੈ ਔਰ ਬਿਲਕੁਲ ਜਿਹੜਾ ਸੜਕ ਦੇ ਉੱਤੇ ਵਾਕਿਆ ਵਾ, ਸ਼ੇਰ ਸ਼ਾਹ ਸੂਰੀ ਮਾਰਗ ਦੇ ਉੱਤੇ ਆ। ਔਰ ਇੱਥੇ ਆਉਣ ਦਾ ਜਿਹੜਾ ਵਾ ਬੱਸਾਂ ਦਾ ਪ੍ਰਬੰਧ ਹੈਗਾ ਵਾ, ਟੈਂਪੂਆਂ ਦਾ ਪ੍ਰਬੰਧ ਹੈਗਾ ਵਾ, ਹੋਰ ਆਪਣੇ ਵਾਹੀਕਲ ਤੇ ਵੀ ਆਇਆ ਜਾ ਸਕਦਾ ਵਾ। ਤੇ ਹੋਰ ਬਿਲਕੁਲ ਸੜਕ ਤੋਂ ਕੇਵਲ 200-300 ਗਜ ਦੀ ਦੂਰੀ ਤੇ ਹੀ ਇਹ ਉਹਨਾਂ ਦਾ ਜਿਹੜਾ ਜਨਮ ਸਥਾਨ ਜਿਹੜਾ ਵਾ ਸੁਸ਼ੋਭਿਤ ਹੈਗਾ ਵਾ।
ਉਹਨਾਂ ਦੇ ਜਨਮ ਸਥਾਨ ਦੀਆਂ ਕੋਈ ਨਿਸ਼ਾਨੀਆਂ ਹੈਗੀਆਂ ਇੱਥੇ ਪਿੰਡ 'ਚ ਮੌਜੂਦ?
ਹਾਂਜੀ, ਉਹਨਾਂ ਦਾ ਜਨਮ ਸਥਾਨ ਤਿੰਨ ਮੰਜ਼ਲੀ ਇਮਾਰਤ ਜਿਹੜੀ ਬਹੁਤ ਦੂਰੋਂ ਦਿਖਾਈ ਦਿੰਦੀ ਆ। ਜੀ। ਔਰ ਜਿੱਥੇ ਹਰ ਸਾਲ ਉਹਨਾਂ ਦਾ ਜੋੜ ਮੇਲਾ ਮਨਾਇਆ ਜਾਂਦਾ ਵਾ। ਉਹ ਉੱਥੋਂ ਦੀ ਬਹੁਤੀ ਪੁੱਛਗਿੱਛ ਕਰਨ ਦੀ ਵੀ ਨਹੀਂ ਲੋੜ ਪੈਂਦੀ। ਬੜੀ ਸੌਖੇ ਤਰੀਕੇ ਨਾਲ ਆਪਾਂ ਇੱਥੇ ਆ ਕੇ ਉਹਨਾਂ ਦੇ ਜਨਮ ਸਥਾਨ ਦੇ ਦਰਸ਼ਨ ਕਰ ਸਕਦੇ ਹਾਂ।
ਦੇਸ਼ਾਂ ਵਿਦੇਸ਼ਾਂ ਸੰਗਤਾਂ ਦੇਖਦੀਆਂ ਪਈਆਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਿਹੜਾ ਸਾਡੇ ਮਹਾਨ ਕਵੀ ਆ, ਜਿਨ੍ਹਾਂ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ, ਕੀ ਕਹਿਣਾ ਉਹਨਾਂ ਨੂੰ?
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀ ਸਿੱਖ ਸੰਗਤ ਜਿਹੜੀ ਵਾ, ਉਹਨਾਂ ਨੂੰ ਸੰਦੇਸ਼ ਤੇ ਕੀ ਦੇਣਾ ਵਾ, ਉਹਨਾਂ ਨੂੰ ਬੇਨਤੀ ਕੀਤੀ ਜਾ ਸਕਦੀ ਆ ਕਿ ਗੁਰ ਪ੍ਰਤਾਪ ਸੂਰਜ ਗ੍ਰੰਥ ਮਹਾਕਵੀ ਭਾਈ ਸੰਤੋਖ ਸਿੰਘ ਦੀ ਇੱਕ ਸਰਮੌਰ ਰਚਨਾ ਵਾ। ਔਰ ਜਿਹਦੇ ਵਿੱਚ ਗੁਰੂ ਪਾਤਸ਼ਾਹੀਆਂ ਦਾ, ਦਸਾਂ ਪਾਤਸ਼ਾਹੀਆਂ ਦਾ ਮੁਕੰਮਲ ਇਤਿਹਾਸ ਜਿਹੜਾ ਹਿਸਟਰੀ ਦੇ ਕਿਸੇ ਹੋਰ ਸਰੋਤ ਤੋਂ, ਪੰਜਾਬੀ ਤੋਂ, ਅੰਗਰੇਜ਼ੀ ਤੋਂ, ਹਿੰਦੀ ਤੋਂ, ਉਰਦੂ ਤੋਂ ਨਹੀਂ ਮਿਲ ਸਕਦਾ, ਉਹ ਇਸ ਗ੍ਰੰਥ ਵਿੱਚੋਂ ਬੜਾ ਡਿਟੇਲ ਦੇ ਨਾਲ, ਬੜੀ ਬਰੀਕੀ ਦੇ ਨਾਲ ਜਿਹੜਾ ਵਾ ਆਪਾਂ ਜਿਹੜਾ ਵਾ ਉਹਦੀ ਜਾਣਕਾਰੀ ਲੈ ਸਕਦੇ ਹਾਂ। ਮੈਂ ਇੰਨੀ ਬੇਨਤੀ ਕਰਾਂਗਾ ਕਿ ਇਸ ਗ੍ਰੰਥ ਨੂੰ ਅਵੱਸ਼ ਤੇ ਅਵੱਸ਼ ਜ਼ਰੂਰ ਪੜ੍ਹਨਾ ਚਾਹੀਦਾ ਵਾ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਮਾਸਟਰ ਅਵਤਾਰ ਸਿੰਘ ਜੀ, ਪਿੰਡ ਨੂਰਦੀ, ਜਿਹੜਾ ਕਿਲ੍ਹਾ ਕਵੀ ਸੰਤੋਖ ਸਿੰਘ ਨਾਲ ਜਾਣਿਆ ਜਾਂਦਾ ਵਾ, ਇਸ ਪਿੰਡ 'ਚ ਮਹਾਨ ਕਵੀ ਭਾਈ ਸੰਤੋਖ ਸਿੰਘ ਜਿਹੜੇ ਜਨਮ ਹੋਇਆ, ਜਿਨ੍ਹਾਂ ਨੇ ਸੂਰਜ ਪ੍ਰਕਾਸ਼ ਗ੍ਰੰਥ ਦੇ ਨਾਲ ਨਾਲ ਹੋਰ ਗ੍ਰੰਥ ਰਚਨਾ ਕੀਤੀਆਂ। ਲੇਕਿਨ ਸਾਡੀ ਤਰਾਸਦੀ ਆ ਵੀ ਜਿਹੜੇ ਸਾਡੇ ਗ੍ਰੰਥ ਆ ਜਾਂ ਸਾਡੇ ਮਹਾਨ ਕਵੀ ਆ, ਜਿਨ੍ਹਾਂ ਨੂੰ ਸਾਡੀ ਪੀੜ੍ਹੀ ਆ ਜਾਂ ਸਾਡੇ ਲੋਕ ਭੁੱਲਦੇ ਜਾ ਰਹੇ ਆ। ਸਾਡਾ ਹੀ ਉਪਰਾਲਾ ਹੁੰਦਾ ਵੀ ਜਿਹੜੇ ਸਾਡੇ ਕੋਈ ਵੀ ਇਤਿਹਾਸ ਨਾਲ ਚੀਜ਼ਾਂ ਜੁੜੀਆਂ ਵਾ, ਭਾਵੇਂ ਇਮਾਰਤਾਂ ਵਾ, ਭਾਵੇਂ ਕੋਈ ਬੁੱਧੀਜੀਵੀ ਆ ਜਾਂ ਕੋਈ ਵੀ ਸਾਡੇ ਕਵੀ ਆ ਜਾਂ ਕੋਈ ਸੰਬੰਧ ਰੱਖਦੇ ਕਿਸੇ ਚੀਜ਼ ਨਾਲ, ਅਸੀਂ ਉਹ ਆਪਦੇ ਦਰਸ਼ਕਾਂ ਨੂੰ ਸਾਂਝੇ ਕਰਦੇ ਰਹੀਏ, ਤਾਂ ਜੋ ਸਾਡੀ ਜਿਹੜੀ ਦੇਸ਼ਾਂ ਦੀ ਸੰਗਤ ਬੈਠੀ ਆ, ਉਹ ਸਾਡੇ ਇਤਿਹਾਸ ਪ੍ਰਤੀ ਜਾਣੂ ਹੋ ਸਕੇ। ਬੜੀ ਵੱਡੀ ਸਾਨੂੰ ਜਾਣਕਾਰੀ ਦਿੱਤੀ ਆ ਮਾਸਟਰ ਜੀ ਨੇ। ਤਾਂ ਸਾਡਾ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤੇ ਹੋਰ ਲੋਕਾਂ ਤੱਕ ਜ਼ਰੂਰ ਸ਼ੇਅਰ ਕਰਿਓ। ਕੁਲਦੀਪ ਸਿੰਘ ਦੀਪਾ, ਤਰਨਤਾਰਨ। ਵਾਹਿਗੁਰੂ ਜੀ ਕਾ ਖਾਲਸਾ।